ਨਹੀਂ ਕਰ ਦੇਵਾਂਗੇ ਚੋਣ ਵੇਲੇ 4 ਮਹੀਨੇ ਪਹਿਲਾਂ ਚਾਹੇ 106 ਮੈਂਬਰਾਂ ਨੇ ਹਰਜਿੰਦਰ ਸਿੰਘ ਧਾਮੀ ਜੀ ਨੂੰ ਵੋਟ ਪਾਈ ਸੀ ਪਰ ਅੱਜ 112 6 ਮੈਂਬਰਾਂ ਨੇ ਇਹ ਦੱਸਿਆ ਕਿ ਅਸੀਂ ਕਿਸੇ ਜਥੇਬੰਦੀ 'ਚ ਕੰਮ ਕਰਦੇ ਹਾਂ ਕਿਸੇ ਪਾਰਟੀ 'ਚ ਕੰਮ ਕਰਦੇ ਹਾਂ ਪਰ ਜਿਹਦਾ ਹੱਥ ਦਾ ਮਸਲਾ ਕੌਮ ਦਾ ਮਸਲਾ ਅਸੀਂ ਇਕੱਠੇ ਹਾਂ ਕਿਉਂਕਿ ਮਹਿਸੂਸ ਕਰ ਰਹੇ ਆ ਕਿ ਬਜਟ ਕੌਮ ਦਾ ਇੱਕ ਇੱਕ ਰੁਪਏ ਦਾ ਦਸਵੰਧ ਕੌਮ ਨੇ ਦਿੱਤਾਗਾ ਤੇ ਪਰ ਆਈਡੀਆ ਫੋਰਸਾਂ ਜੋ ਇਹ ਲੱਗੀਆਂ ਨੇਗੀਆਂ ਇਹ ਕੀ ਮੈਸੇਜ ਦੇਣਾ ਚਾਹੁੰਦੀਆਂ ਇਹ ਕਿਸਨੇਹਾ ਦੇਣਾ ਚਾਹੁੰਦੀਆਂ ਕਿ ਕੌਮ ਦੀ 골ਕੰ ਦਾ ਬਜਟ ਜਦੋਂ ਹੁੰਦਾ ਤੇ ਇਥੇ ਫੋਰਸਾਂ ਲੱਗ ਕੇ ਹੁੰਦਾ ਸੋ ਇਸ ਕਰਕੇ ਕੌਮ ਇੱਕ ਜੁਟਾ ਪੰਥ ਇੱਕ ਜੁਟਾ ਪਰ ਕਿਸੇ ਸਮੇਂ ਮੈਂ ਕਹਿ ਕੇ ਹਟਿਆਂ ਵੱਖ-ਵੱਖ ਇਹ ਤਾਕਤਾਂ ਨੂੰ ਭਲੇਖੇ ਪਏ ਸੀ ਕਿ ਅਸੀਂ ਕੌਮ ਨੂੰ ਪਾੜ ਕੇ ਕੌਮ ਨੂੰ ਵੰਡ ਕੇ ਅਸੀਂ ਕਿਤੇ ਨਾ ਕਿਤੇ ਇਸ ਕੌਮ ਤੇ ਤਾਵਾ ਹਮਲਾ ਬੋਲਾਂਗੇ ਆਪਾਂ ਪੁਰਾਣਾ ਇਤਿਹਾਸ ਵੀ ਪੜਿਆ ਜਨਾਹ ਵਰਗਾ ਜਨਾਹ ਵਰਗੇ ਕੀ ਕਹਿੰਦੇ ਹੁੰਦੇ ਸੀ ਕਿ ਜੇ ਪੰਜਾਬ ਤੇ ਕਾਬਜ਼ ਹੋਣਾ ਤਾਂ ਸਿੱਕਾ ਨੂੰ ਨਾਂ ਰੱਖਣਾ ਬਹੁਤ ਜ਼ਰੂਰੀ ਹੈ ਇਹ ਤਾਕਤਾਂ ਸਾਡੇ ਚੋਂ ਕੁਝ ਭਰਾ ਭਰਾਵਾਂ ਨੂੰ ਪਾੜ ਕੇ ਇਹ ਕੌਮ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ ਪਰ ਅੱਜ ਜਿੰਨੇ ਮੈਂਬਰਾਂ ਦੀ ਡਿਊਟੀ ਪੂਰੀ ਕੌਮ ਨੇ ਲਾਈ ਹੈ ਪੂਰੀ ਪੰਥ ਨੇ ਲਾਈ ਹੈ ਇੱਕ ਇੱਕ ਵੋਟ ਪਾ ਕੇ ਉਹਨਾਂ ਨੇ ਇੱਕ ਜਟੜਕਾ ਦਾ ਪ੍ਰਤੀਕ ਦਿਖਾ ਕੇ ਦਿਖਾਇਆ ਕਿ ਪੰਥ ਦੇ ਮਸਲੇ ਕੌਮ ਦੇ ਮਸਲੇ ਸਾਡੇ ਮਸਲੇ ਆ ਅਸੀਂ ਅੰਦਰ ਬਹਿ ਕੇ ਵਿਚਾਰਾਂਗੇ ਤੁਹਾਡੇ ਕਹਿਣ ਤੋਂ ਪਾਵੇ ਕਿ ਜੋ ਜਿਸ ਜਥੇਬੰਦੀ ਨੂੰ ਅੱਜ ਮਾਰਚ ਕੱਢਿਆ ਜਾਣਾ ਧਰਨਾ ਲਾਜਣਾ ਕਿਸੇ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਹੈ ਕਿਉਂਕਿ ਅੱਜ ਇੱਥੇ ਮਤਾ ਆ ਰਿਹਾ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਸਾਡੇ ਨਾਇਕ ਸਾਡੇ ਹੀਰੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾ ਵਾਲਿਆਂ ਬਾਰੇ ਪਾਰਲੀਮੈਂਟ ਚ ਬੋਲਿਆ ਗਿਆ ਉਹ ਬਹੁਤ ਹੀ ਮੰਦ ਭਾਗਾ ਤੇ ਸਿੱਖ ਕੌਮ ਦੇ ਸੀਨੇ ਚੀਰਦਾ ਇਸ ਕਰਕੇ ਵਿਰੋਧ ਹੋ ਰਿਹਾ ਹੈ ਹਾਂ ਇਹ ਦਿੱਲੀ ਤਖਤ ਹੈ ਇਹ ਭਾਰਤੀ ਸਟੇਟ ਹੈ ਇੰਡੀਅਨ ਸਟੇਟ ਹੈ ਕਿ ਜਦੋਂ ਵੀ ਬਜਟ ਆਉਂਦਾ ਹੈ ਪੂਰੇ ਪੰਜਾਬ ਦੀ ਨਿਗਾਹ ਹੁੰਦੀ ਹੈ ਕਿ ਪੰਜਾਬ ਵਾਸਤੇ ਕੌਮ ਵਾਸਤੇ ਕੁਝ ਲਿਆਉਂਦਾ ਜਾਊ ਪਰ ਜਦੋਂ ਉਸ ਦਿੱਲੀ ਪਾਰਲੀਮੈਂਟ ਵੇਖ ਬਲ ਵੇਖਦੇ ਆ ਜਦੋਂ ਉੱਥੋਂ ਦਾ ਗ੍ਰਹਿ ਮੰਤਰੀ ਬੋਲਦਾ ਉੱਥੋਂ ਦਾ ਹੋਮ ਮਿਨਿਸਟਰ ਬੋਲਦਾ ਪਸੇ ਕੌਮ ਦੇ ਸੀਨੇ ਚੀਰੇ ਜਾਂਦੇ ਆ ਸੇ ਕੌਮ ਨੂੰ ਦੁੱਖ ਦਿੱਤਾ ਜਾਂਦਾ ਤੇ ਤਾਕਤਾਂ ਨੂੰ ਸਮਝਣਾ ਚਾਹੀਦਾ ਸੇ ਕੌਮ ਨੂੰ ਸਮਝਾ ਚਾਹੀਦਾ ਕਿ ਸਾਡੇ ਨਾਲ ਕੀ ਬਰਤਾਨਾ ਕੀਤਾ ਜਾ ਰਿਹਾ ਹੈ ਕਿ ਭਾਵਨਾਵਾਂ ਨੂੰ ਫੇਸ ਪਹੁੰਚਾਈ ਜਾ ਰਹੀ ਹੈ ਜਾਂ 扑ਕਾਂ ਦੀ ਕੋਸ਼ਿਸ਼ ਕੀਤੀ ਬਿਲਕੁਲ ਬਿਲਕੁਲ ਮੈਂ ਇਹੀ ਗੱਲ ਕਰਕੇ ਹਟਿਆ ਕਿ ਉਸ ਪਾਰਲੀਮੈਂਟ ਦੇ ਵਿੱਚ ਸੰਤ ਜਗਨਨ ਸਿੰਘ ਭਿੰਡਰਾ ਵਾਲਾ ਬਾਰੇ ਜੋ ਸ਼ਬਦ ਬੋਲੇ ਗਏ ਆ भाई अमृतपाल सिंह ਸਾਡੇ ਸਾਬਖਰੇਵੇਂ ਹੋ ਸਕਦੇ ਆ ਉਹਨਾਂ ਬਾਰੇ ਬੋਲਿਆ ਗਿਆ ਸਾਬ ਸ੍ਰੀ ਗੁਰੂ ਗਵੰਦ ਸਾਹਿਬ ਮਹਾਰਾਜ ਬਾਰੇ ਬੋਲਿਆ ਗਿਆ ਕੀ ਕੋਈ ਸਿੱਖ ਬਰਦਾਸ਼ਤ ਕਰ ਲੂ ਸੋ ਇਸ ਕਰਕੇ ਤੈਨੂੰ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰਡ ਬਣਾਉਣ ਦੀਆਂ ਸ਼ਾਹ ਸ਼ਾਹ ਰਸ ਰਹੀ ਹੈ ਇਹ ਦਿੱਲੀ ਹਕੂਮਤ ਤਾਂ ਕਿ ਜੋ ਮਤੇ ਆ ਰਹੇ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ ਉਹਦੇ ਅਸੀਂ ਪਰਜੋਰ ਨਿਰਦਾ ਕਰਦੇ ਆ ਪੂਰੀ ਦੁਨੀਆ ਦੇ ਵਿੱਚ ਜੇ ਕੋਈ ਸਿੱਖ ਬੈਠਾਗਾ ਤਾਂ ਉਹ ਤਾਕਤ ਹੈ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰਡ ਬਣਾਉਣਾ ਚਾਹੁੰਦੀਆਂ ਨੇ ਕਿੱਡੀ ਵੱਡੀ ਸਫਲਤਾ ਮੰਨਦੇ ਹੋ ਕਿ ਜਿਹੜੇ 6 ਮੈਂਬਰ ਵੱਧ ਕੇ ਯਾਨੀ ਕਿ ਤੁਸੀਂ ਦੱਸਿਓ 112 ਮੈਂਬਰ ਸਫਲਤਾ ਨਹੀਂ ਮੈਂ ਕਹਾਂ ਕਿ ਇਹ ਸਿੱਖ ਕੌਮ ਹੈ ਇਹਨੂੰ ਜਿੰਨਾ ਤੁਸੀਂ ਦੱਬੋਗੇ ਸਪਰਿੰਗ ਵਾਂਗ ਜੰਪ ਮਾਰੂ ਜਿੰਨਾ ਇਸ ਨੂੰ ਕੁਚਲਣ ਦੀ ਕੋਸ਼ਿਸ਼ ਕਰੋਗੇ ਜਿੰਨਾ ਪਾੜਨ ਦੀ ਕੋਸ਼ਿਸ਼ ਕਰੋਗੇ ਤਾਂ ਸਾਡੇ ਬਖਰੇਵੇਂ ਦੂਰ ਹੋਣਗੇ ਤੇ ਅਸੀਂ ਇਕੱਠੇ ਹੋਵਾਂਗੇ ਜਿਨ੍ਹਾਂ ਦੇ ਮਨਾਂ 'ਚ ਦਰਦ ਹੈ ਕੌਮ ਦਾ ਪੰਥ ਦਾ ਜਿਨ੍ਹਾਂ ਦਾ ਜਿਨ੍ਹਾਂ ਦਾ ਅਸੀਆਰੀ ਹੋਰ ਹੈ ਜਿਹਨਾਂ ਦੀ ਸ਼ਾਸਤਰੀ ਹੋਰ ਹੈ ਉਹ ਕਦੇ ਵੀ ਨਹੀਂ ਸਮਝਣਗੇ ਕਿਉਂਕਿ ਪੁਰਾਣਾ ਇਤਿਹਾਸ ਆਪਾਂ ਪੜਿਆ ਕਿ ਇੱਥੇ ਬਹੁਤ ਡੋਗਲੇ ਹੋਏ ਹੈ ਕਿ ਜੋ ਕੌਮ ਦੇ ਵਿੱਚ ਪੰਥ ਦੇ ਵਿੱਚ 파ੜਾ ਪਾ ਕੇ ਕੌਮ ਨੂੰ ਢਾ ਲਾਉਂਦੇ ਸ਼ਾਸਨ ਕੀਤੇ ਜਿੰਨਾਂ ਨੇ ਕੋਈ ਸੁਨੇਹਾ ਉਹਨਾਂ ਨੂੰ ਜਿੰਨਾ ਨੂੰ ਅੱਜ ਧਰਨਾ ਦਿੱਤਾ ਜਾਣਾ ਜਿੱਥੇ ਟੈਨਸ਼ਨ ਫ੍ਰੀਡ ਸਾਰੇ ਸਤਕਾਰਯੋਗ ਨੇ ਵੱਡੇ ਹੈ ਜੇ ਕੋਈ ਮਜਬੂਰੀ ਹੈ ਤਾਂ ਵੀ ਅਸੀਂ ਮਹਿਸੂਸ ਕਰਦੇ ਹਾਂ ਜੇ ਤੁਸੀਂ ਸ਼ਾਸਨ ਦਾ ਹਿੱਸਾ ਬਣ ਰਹੇ ਹੋ ਤਾਂ ਭਵਿੱਖ ਬਾਰੇ ਸੋਚੋ ਕਿ ਇਤਿਹਾਸ ਲਿਖਿਆ ਜਾਣਾ ਹਿਸਟਰੀ ਲਿਖੀ ਜਾਣੀ ਹੈ ਕਿ ਜਦੋਂ ਸਾਡੇ ਬਡੇਰਿਆਂ ਤੇ ਸਾਡੇ ਪੁਰਖਿਆਂ ਤੇ ਸਾਡੇ ਨਾਇਕਾਂ ਤੇ ਸਾਡੇ ਸ਼ਹੀਦਾਂ ਤੇ ਦਿੱਲੀ ਪਾਰਲੀਮੈਂਟ 'ਚ ਹਮਲੇ ਹੋ ਰਹੇ ਸੀ ਅਸੀਂ ਕੀ ਕਰ ਰਹੇ ਸੀ ਅਸੀਂ ਕਿੱਥੇ ਸੀ ਅਸੀਂ ਕੀ ਪੱਖ ਰੱਖਿਆ ਕਿ ਅਸੀਂ ਪੁੱਤਰ ਹੋਣ ਦਾ ਪੂਤ ਹੋਣ ਦਾ ਸਬੂਤ ਦਿੱਤਾ ਕਿ ਕਫੂਤ ਹੋਣ ਦਾ ਸਬੂਤ ਦੇ ਰਹੇ ਹਾਂ ਅਸੀਂ ਕੀ ਸਿਹਹਾ ਦੇ ਰਹੇ ਆ ਕਿੱਥੇ ਪੂਰੀ ਕੌਮ ਦਾ ਮਸਲੇ ਹੱਲ ਹੋ ਗਏ ਬੰਦੀ ਸਿੰਘਾਂ ਦਾ ਮਸਲਾ ਹੱਲ ਹੋ ਗਿਆ ਹੋਰ ਸਾਡੀ ਕੌਮ ਦੇ ਮਸਲੇ ਹੱਲ ਹੋ ਗਏ ਸੋ ਇਸ ਕਰਕੇ ਜੇ ਅਸੀਂ ਮਜਬੂਰੀਆਂ ਤਾਂ ਵੀ ਸਮਝਦੇ ਆ ਤੇ ਜੇ ਜਾਣ ਬੁੱਝ ਕੇ ਕਰ ਰਹੇ ਆ ਤਾਂ ਭਵਿੱਖ ਵਾਰੇ ਝਾਤ ਮਾਰੀਏ ਰਹਿਣਾ ਇੱਥੇ ਕਿਸੇ ਨੇ ਨਹੀਂ ਸਭ ਨੇ ਚਲਿਆ ਜਾਣਾ ਅੱਜ ਪਤਾ ਨਹੀਂ ਆਪਾਂ ਘਰੇ ਪਹੁੰਚਣਾ ਨਹੀਂ ਪਹੁੰਚਣਾ ਜਿੰਨੇ ਗੁਰੂ ਨੇ ਸੁਵਾਸ ਦਿੱਤੇ ਆ ਉਹਨੇ ਹੀ ਆਪਾਂ ਪੂਰੇ ਕਰਨੇ ਆ ਪਰ ਹਿਸਟਰੀ ਲਿਖੀ ਜਾਣੀ ਹੈ ਇਤਿਹਾਸ ਲਿਖਿਆ ਜਾਣਾ ਸਾਡੇ ਬੱਚਿਆਂ ਨੂੰ ਲੋਕਾਂ ਨੇ ਇਹ ਵੇਖ ਕੇ ਸਵੋਧਨ ਕਰਨਾ ਕਿ ਇਸ ਦੇ ਬਡੇਰੇ ਇਸ ਦੇ ਬਜ਼ੁਰਗ ਕੌਮ ਦੇ ਹੱਕ 'ਚ ਖੜੇ ਸੀ ਕਿ ਦਿੱਲੀ ਦੇ ਹੱਕ 'ਚ ਖੜੇ ਸੀ ਇੱਕ ਪਾਸੇ ਦਿੱਲੀ ਤਖਤ ਹੈ ਇੱਕ ਪਾਸੇ ਸੇ ਕੌਮ ਹੈ ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਉਹ ਦਿੱਲੀ ਤਖਤ ਹੈ ਜਿਸ ਤਖਤ 'ਤੇ ਬਹਿ ਕੇ ਕਦੇ ਮੁਗਲ ਨੇ ਹਮਲਾ ਕੀਤਾ ਸੀ ਸਿੱਖਾਂ ਤੇ ਕਦੇ ਅੰਗਰੇਜ਼ ਨੇ ਹਮਲਾ ਕੀਤਾ ਸੀ ਤੇ ਕਿਦਰੇਂਦਰਹਾਦੀ ਨੇ ਕੀਤਾ ਸੀ ਕਿਤੇ ਅੱਜ ਦੇ ਹਕੂਮਾਨ ਕਰ ਰਹੇ ਆ ਤੈਨੂੰ ਇਹ ਬੱਧ ਮੈਂਬਰੇ ਚ ਬੱਧ ਮੈਂਬਰਾਂ ਨੇ ਸਮੂਲੀਅਤ ਕੀਤੀ ਹੈ ਕਿ ਜਥੇਦਾਰਾਂ ਦਾ ਮਸਲਾ ਸਾਡੇ ਪੰਥ ਦਾ ਮਸਲਾ ਕੌਮ ਦਾ ਮਸਲਾ ਸਾਡੇ ਪੰਥ ਦਾ ਮਸਲਾ ਪਰ ਅੱਜ ਸਾਡੇ ਬਜਟ ਦਾ ਮਸਲਾ ਕਿ ਜਿਸ ਬਜਟ ਨੂੰ ਅਕਸਰ ਆਪਾਂ ਸੁਣਦੇ ਹਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਦੇ ਬਜਟ ਆਉਂਦਾ ਹੈ ਘਾਟੇ ਦਾ ਬਜਟ ਔਰ ਇਹ ਬਜਟ ਸਾਡੇ ਸਮੁੱਚੇ ਮੁਲਾਜ਼ਮਾਂ ਦੀ ਮਿਹਨਤ ਸਦਕਾ ਲਾ ਲੋ ਮੈਂਬਰਾਂ ਦੀ ਮਿਹਨਤ ਸਦਕਾ ਲਾ ਲੋ ਸੰਗਤ ਦੇ ਸਹਿਯੋਗ ਨਾਲ ਬਾਧੇ ਦਾ ਬਜਟ ਬਾਅਦ ਦੇ ਤੁਹਾਨੂੰ ਸਾਰਿਆਂ ਵਿਚਾਰਾਂ ਕਰਾਂਗੇ ਬਜਟ ਪੇਸ਼ ਹੋਣ ਦਿਓ ਸੋ ਇਸ ਬਜਟ ਦੀ ਇੰਟੈਲੀਜੈਂਸੀ ਕੋਈ ਰਿਪੋਰਟ ਹੈ ਕਿ ਚਾਹੇ ਕਿ ਛੋਟਾ ਜਿਹਾ ਬਜਟ ਹੈ ਪੂਰੀ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਪੂਰੀ ਕੌਮ ਦੀ ਨਿਗਾਹ ਹੁੰਦੀ ਹੈ ਕਿ ਸਾਡੇ ਇੱਕ ਇੱਕ ਰੁਪਏ ਦਾ ਦਸਵੰਧ ਨਾਲ ਕੌਮ ਦੇ ਕਾਰਜ ਹੋ ਰਹੇ ਆ ਪੰਥ ਦੇ ਕਾਰਜ ਹੋ ਰਹੇ ਆ ਸਾਡੇ 83000 ਗੁਰਸਿੱਖਾਂ ਦੇ ਪਰਿਵਾਰ ਪਰ ਰਹੇ ਆ ਜਿਨ੍ਹਾਂ ਨੂੰ ਕਰੋੜਾਂ ਅੱਧਾ ਵਜਟ ਮੈਂ ਸਮਝਦਾ ਉਹ ਸਾਡੇ ਪਰਿਵਾਰਾਂ ਵਾਸਤੇ ਕੌਮ ਦੇ ਪਰਿਵਾਰਾਂ ਵਾਸਤੇ ਲੱਗਿਆ ਰੱਖਿਆ ਹੋਇਆ ਇਹ ਤਾਂ ਹੀਓ ਦਿੱਲੀ ਨੂੰ ਚੜਾਉਂਦੀ ਹੈ ਦਿੱਲੀ ਨੂੰ ਡੱਕ ਹੁੰਦਾ ਤੈਨੂੰ ਸੜਤੇ ਹਮਲੇ ਕੀਤੇ ਜਾ ਰਹੇ ਆ ਤੈਨੂੰ ਸਭ ਤੋਂ ਪਟਨਾ ਸਾਹ ਬੋਰਡ ਖੋਇਆ ਜਾ ਰਿਹਾ ਹਜੂਤ ਸਾਹ ਬੋਰਡ ਖੋਇਆ ਜਾ ਰਿਹਾ ਦਿੱਲੀ ਕਮੇਟੀ ਖੋਈ ਜਾ ਰਹੀ ਆ ਰਹਿਣਾ ਕਮੇਟੀ ਕੋਈ ਜਾ ਰਹੀ ਹੈ ਤੇ ਹੁਣ ਇਸ ਤੇ ਆਖਿਆ ਇਸ ਦਾ ਬੋਰਡ ਬਣਾਉਂਦੀਆਂ ਸਾਸਾ ਹੋ